ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ 9115265790। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਜਰਸੀ ਵੈੜ ਲੈ ਕੇ ਆਏ ਆ। ਆਓ ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸ ਦਿਆਂਗੇ। ਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਤਾਂ ਵੀਰ ਆਪਣਾ ਐਡਰੈਸ ਕਨਫਰਮ ਕਰਵਾ ਦੇ।
ਪਿੰਡ ਧੌਲਾ ਵੀਰੇ, ਜ਼ਿਲ੍ਹਾ ਬਰਨਾਲਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਭਰਾ?
797 38482 ਭਰਾ।
797 38482।
ਹਾਂ ਜੀ।
797 38482 ਵੀਰ ਦਾ ਮੋਬਾਈਲ ਨੰਬਰ ਹੈ। ਵੀਰੇ, ਜਿਹੜੀ ਆਪਾਂ ਸਕਰੀਨ ਤੇ ਵੈੜ ਦੇਖੀ ਹੈਗੀ, ਕੀ ਡਿਟੇਲ ਹੈ, ਕਿੰਨੇ ਕੁ ਦਿਨ ਬਾਕੀ ਨੇ ਸੂਣ ਚ ਤੇ ਪਿਛਲੇ ਸਾਲ ਕਿੰਨਾ ਕੁ ਦੁੱਧ ਦਿੱਤਾ ਹੋਇਆ?
ਦੁੱਧ ਵੀਰੇ 18-19 ਕਿਲੋ ਦਿੱਤਾ ਹੋਇਆ।
18-19 ਕਿਲੋ ਦੁੱਧ ਦਿੱਤਾ ਹੋਇਆ।
ਹਾਂ, ਮਾਲਕਾਂ ਦੇ ਦੱਸਣ ਮੁਤਾਬਕ ਤੀਜਾ ਸੂਆ ਵੀਰੇ, ਆਪਾਂ ਨੂੰ ਦੇਖ ਪਤਾ ਨਹੀਂਗਾ ਅਗਲੇ ਦੇ ਘਰ ਦੀ ਤੇ ਅਗਲਾ ਤੀਜਾ ਕਹਿੰਦਾ ਸੀਗਾ।
ਸੂਆ ਕਿੰਨਵਾਂ ਭਰਾ?
ਠੀਕ ਹੈ, ਹਾਂ, ਬਾਕੀ ਅਗਲਾ ਦੇਖ ਕੇ ਲਵੇ ਨਾ।
ਮਾਲਕਾਂ ਨੇ ਦੱਸਣ ਅਨੁਸਾਰ ਵੀਰ ਕਹਿੰਦਾ ਤੀਜਾ ਸੂਆ ਮਾਲਕਾਂ ਨੇ ਦੱਸਿਆ। ਸੂਣ ਨੂੰ ਤਿਆਰ ਹੀ ਹੈ ਭਰਾ?
ਬਸ ਅੱਜ ਸਵੇਰ ਚ ਸੂਪੂ ਭਰਾ,
ਸੂਣ ਨੂੰ ਬਿਲਕੁਲ ਤਿਆਰ ਹੀ ਹੈ, ਤੁਹਾਨੂੰ ਆਪ ਹੀ ਪਤਾ ਲੱਗੀ ਜਾਂਦਾਗਾ। ਥਣ ਲੇਵੇ ਤੋਂ ਤੁਸੀਂ ਜੱਜਮੈਂਟ ਕਰ ਸਕਦੇ ਹੋ ਵੀ 17-18 ਕਿਲੋ ਦੁੱਧ, ਕੋਈ ਇਹਨੂੰ ਜ਼ਿਆਦਾ ਮਿਹਨਤ ਨਹੀਂ ਰੱਖਦਾ।
ਸਾਊ ਤਰੀਫ ਕਰਦਾ
ਅਡਰ ਕੁਆਲਿਟੀ ਦੇਖ ਲਓ, ਲੱਤਾਂ ਦੇ ਵਿਚਾਲੇ ਕੰਪੈਕਟ ਅਡਰ, ਕੱਲਾ ਕੱਲਾ ਨਿਖੜਵਾ, ਸੀਲ ਠੰਡੀ ਦਾ ਕੋਈ ਅੰਤ ਨਹੀਂ, ਚਾਹੇ ਗੱਬਣ ਥੱਲੇ ਬਹਿ ਕੇ ਬੰਟੇ ਖੇਡੀ ਜਾਊ, ਐ ਨਹੀਂ ਹੈਗਾ ਵੀ ਡਰੀ ਕਰੀ ਜਾਊਗੀ। ਖੁੱਲ ਕੇ ਵੀਰੇ ਗੇੜਾ ਦਵਾ ਦੇ, ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਵਾਜਬ ਰੇਟ ਵੀਡੀਓ ਦੇ ਵਿੱਚ ਕਰਵਾਵਾਂਗੇ। ਜੇ ਕਿਸੇ ਵੀਰ ਨੇ ਘਰੇ ਚੋਣ ਵਾਲੇ ਨੇ ਜਰਸੀ ਵੈੜ ਲੈਣੀ ਹੈ ਤਾਂ ਬਾਈਆਂ ਨਾਲ ਜ਼ਰੂਰ ਸੰਪਰਕ ਕਰ ਲਿਓ।
ਬਾਕੀ ਵੀਰੇ
ਵੀਰਾਂ ਦਾ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ 797
38482 ਬਾਈ।
38482। ਤੋਰੇ ਤਾਰੇ ਦੀ ਵੈੜ ਬਿਲਕੁਲ ਸਾਫ਼ ਆ, ਸਾਊ ਸੀਲ ਵੈੜ ਆ। ਬਾਕੀ ਬੇਂਜ ਦੇਖ ਲਓ ਹਵਾਨੇ ਤੇ, ਐਦਾਂ ਦੀਆਂ ਨੇ ਜਿਵੇਂ ਭਾਰਤ ਦਾ ਨਕਸ਼ਾ ਹੁੰਦਾਗਾ। ਆ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ ਅਡਰ ਕੁਆਲਿਟੀ। ਅਡਰ ਵੈੜ ਨੇ ਜਦੋਂ ਸੂਣ ਲੱਗੀ ਹੋਰ ਵੀ ਬਣਾਉਣਾਗਾ। ਦੁੱਧ ਖਰਾ 17-18 ਕਿਲੋ ਵੈੜ ਨੇ ਦੇ ਦੇਣਾ। ਜੇ ਕਿਸੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ। ਵੀਰੇ, ਵਾਜਬ ਜਿਹਾ ਰੇਟ ਕੀ ਹੋਈ ਸਨੋ ਵਾਲੇ ਦਾ?
ਇਹ ਵੀਰੇ ਮੁੱਲ ਕਰਾ ਲੈਣ, 70 ਕਰਾ ਲੈਣ, 65 ਕਰਾ ਲੈਣ, ਕੋਈ ਫਾਇਦਾ ਨਹੀਂ, 62,000 ਦੀ ਦੇ ਦਾਂਗੇ।
ਵੀਰ ਕਹਿੰਦਾ 70-75 ਮੁੱਲ ਕੁਛ ਕਰਾ ਲਓ, 62,000 ਦੀ ਵੈੜ ਆਪਾਂ ਦੇ ਦਿਆਂਗੇ। ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ। ਐਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।